ਬਰਾੜ ਜੈਸੀ ਦੀ ਲਿਖੀ ਹੋਈ ਪੁਸਤਕ ਇੱਜ਼ਤਦਾਰ ਘਰਾਂ ਦੀਆਂ ਕੁੜੀਆਂ, ਬੇਬਾਕ ਕੁੜੀਆਂ। ਉਹ ਕੁੜੀਆਂ ਜੋ ਇਨਕਾਰ ਕਰ ਦਿੰਦੀਆਂ ਪੈਰ ਦੀ ਜੁੱਤੀ ਬਣਨੋਂ, ਕਿਸੇ ਦੀ ਕੱਢੀ ਗਾਲ੍ਹ ਵਾਲੀ ਕੁੱਤੀ ਬਣਨੋਂ, ਜੋ ਟੋਲਦੀਆਂ ਵਜੂਦ ਆਪਣੇ ਹੀ ਅੰਦਰ, ਜੇ ਮਰਦੇ ਦਮ ਤੱਕ ਮੁਕੱਦਰਾਂ ਨਾਲ ਖਹਿੰਦੀਆਂ। ਉਹਨਾਂ ਕੁੜੀਆਂ ਅੰਦਰ ਪੱਥਰ ਨਹੀਂ, ਸਗੋਂ ਬੇਬਾਕ ਕੁੜੀਆਂ ਜਨਮ ਲੈਂਦੀਆਂ। ਉਹ ਕੁੜੀਆਂ ਜੋ ਇਨਕਾਰ ਕਰ ਦਿੰਦੀਆਂ ਮਰਜ਼ੀ ਖਿਲਾਫ਼ ਭਾਲੇ ਵਰ ਤੋਂ, ਜੇਲ੍ਹਾਂ ਵਰਗੇ ਘਰ ਤੋਂ, ਜੋ ਟੋਲਦੀਆਂ ਆਪਦੇ ਵਰਗਾ ਵਰ, ਮਰਜ਼ੀ ਦਾ ਆਸਮਾਨ ਵਿਛਾਉਂਦੀਆਂ। ਉਹ ਸਤੀ ਹੋਣ ਵਾਲੀਆਂ ਧੀਆਂ ਨਹੀਂ, ਸਗੋਂ ਢਿੱਡ 'ਚ ਨੰਨ੍ਹੀ ਅੰਮ੍ਰਿਤਾ ਪ੍ਰੀਤਮ ਬਣਾਉਂਦੀਆਂ। ਉਹ ਕੁੜੀਆਂ ਜੋ ਇਨਕਾਰ ਕਰ ਦਿੰਦੀਆਂ ਸਮਾਜਿਕ ਢਾਂਚੇ ਮੂਹਰੇ ਸਿਰ ਝੁਕਾਉਣ ਤੋਂ, ਧੱਕੇ ਨਾਲ ਕਿਸੇ ਦੇ ਗਲ ਬਾਹਾਂ ਪਾਉਣ ਤੋਂ, ਦਬਕੇ ਨਾਲ ਨਾ ਚੁੱਪ ਕਰਦੀਆਂ, ਚਿੜੀਆਂ ਦਾ ਚੰਬਾ ਉਡਾਉਣ ਦਾ ਦਮ ਭਰਦੀਆਂ। ਉਹ ਕੁੜੀਆਂ ਆਪਣੀ ਕੁੱਖੋਂ ਕਪੁੱਤ ਨਹੀਂ, ਪਾਸ ਵਰਗਾ ਪੁੱਤ ਜੰਮਦੀਆਂ। ਧੰਨਵਾਦ।